ਇਸ ਗੰਦਗੀ ਦੇ ਢੇਰ ਦੇ ਉੱਤੇ ਖੜਨ ਦਾ ਮੇਰਾ ਵਿਸ਼ੇਸ਼ ਮਕਸਦ ਇਹ ਸੀਗਾ ਕਿ ਮੇਰੇ ਸ਼ਹਿਰ ਦੇ ਮੱਥੇ ਦੇ ਉੱਤੇ ਬੜਾ ਵੱਡਾ ਕਲੰਕ ਸੀ ਇਹ ਸਰਹੰਦ ਫਤਿਹਗੜ੍ਹ ਸਾਹਿਬ ਦੇ।
ਦੇਖੋ ਜੀ, ਪਹਿਲਾਂ ਤਾਂ ਇਹ ਸਾਰੇ ਸ਼ਹਿਰ ਵਾਸੀ ਨੂੰ ਮੁਬਾਰਕਬਾਦ, ਆਮ ਆਦਮੀ ਪਾਰਟੀ ਦੀ ਜਿੱਤ, ਆਮ ਆਦਮੀ ਪਾਰਟੀ C M Punjab ਮੁੱਖ ਮੰਤਰੀ ਦਾ ਵੀ ਬਹੁਤ ਧੰਨਵਾਦ, ਜਿਹਦੇ ਸੇਵਾ ਸਦਕਾ ਅੱਜ ਇੱਥੇ ਸ਼ਹਿਰ 'ਚ ਜੋ ਗੰਦਗੀ ਦਾ ਢੇਰ ਲੱਗਿਆ ਸੀ ਉਹ ਚੱਕਿਆ ਗਿਆ।
ਤੇ ਬੜੀ ਮੁਸ਼ਕਲ ਸੀਗੀ, ਬੜੇ ਲੰਬੇ ਸਮੇਂ ਤੋਂ ਅਸੀਂ ਕੋਸ਼ਿਸ਼ ਕਰ ਰਹੇ ਸੀ ਕਿਉਂਕਿ ਨਗਰ ਕੌਂਸਲ ਦੇ ਉੱਤੇ ਦੂਜੀ ਪਾਰਟੀ ਜਿਹੜੀ ਆ ਉਹਨਾਂ ਦਾ ਜਿਹੜੇ ਬੰਦੇ ਜਿੱਤੇ ਹੋਏ ਸੀਗੇ, ਇਸ ਕਰਕੇ ਥੋੜੀ ਸਾਨੂੰ ਮੁਸ਼ਕਲ ਪੇਸ਼ ਆ ਰਹੀ ਸੀ। ਮੁੱਖ ਮੰਤਰੀ ਪੰਜਾਬ ਪਿੱਛੇ ਸਰਹੰਦ ਰੇਲਵੇ ਸਟੇਸ਼ਨ ਤੇ ਆਏ ਸੀਗੇ, ਉਦੋਂ ਮੇਰੇ ਵੱਲੋਂ ਲਿਖਤੀ ਤੌਰ ਤੇ ਵਿਸ਼ੇਸ਼ ਬੇਨਤੀ ਕੀਤੀ ਗਈ ਸੀ ਉਹਨਾਂ ਨੂੰ ਤੇ ਅੱਜ ਬੂਰ ਪਿਆ।
ਤੇ ਸ਼ਹਿਰ ਵਾਸੀ ਨੂੰ ਵੀ ਅਸੀਂ ਇਹੀ ਨਾਲ ਨਾਲ ਅਪੀਲ ਕਰਾਂਗੇ ਵੀ ਦੇਖੋ, ਆਪਾਂ ਆਪਣੇ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣਾ। ਗੰਦਗੀ ਦੇ ਢੇਰ ਜਿਹੜੇ ਲੱਗੇ ਹੋਏ ਆ ਉਹ ਹਟਾਏ ਗਏ ਨੇ, ਅੱਜ ਡੰਪ ਚੱਕਿਆ ਗਿਆ ਤੇ ਇਹ ਸਾਡੀ ਆਮ ਪਾਰਟੀ ਲਈ, ਸਾਡੀ punjab sarkar ਲਈ ਬਹੁਤ ਵੱਡੀ ਜਿੱਤ ਹੈ ਤੇ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਉਹਦੀ ਮੁਬਾਰਕਬਾਦ ਦਿੰਦਾ।
ਵਧੀਆ। ਇਸ ਡੰਪ ਨੂੰ ਇੱਥੋਂ ਹਟਾਉਣ ਦਾ ਫੈਸਲਾ punjab sarkar ਨੇ ਲੈ ਲਿਆ ਤੇ punjab sarkar ਨੇ ਤੁਰੰਤ ਫੈਸਲਾ ਕੀਤਾ ਕਿ ਇਹਦੀ ਸਫਾਈ ਵੀ ਛੇਤੀ ਕਰਕੇ ਤੇ ਬਿਲਕੁਲ ਬਹੁਤ ਵਧੀਆ ਸਾਫ਼ ਸੁਥਰੀ ਜਗ੍ਹਾ ਬਣਾਈ ਜਾਊਗੀ।
ਸਮੱਸਿਆ ਜੀ ਕਈ ਸਾਲਾਂ ਤੋਂ ਚੱਲੀ ਆ ਰਹੀ ਸੀਗੀ। ਜਿਹੜਾ ਕੂੜੇ ਦਾ ਡੰਪ ਹੈ, ਇਹ ਸਰਹੰਦ ਸ਼ਹਿਰ, ਸਰਹੰਦ ਮੰਡੀ ਤੇ ਫਤਿਹਗੜ੍ਹ ਸਾਹਿਬ ਨੂੰ ਜਾਣ ਵਾਸਤੇ ਮੁਸ਼ਕਲ ਦਾ ਸਾਹਮਣਾ ਜਿੰਨਾ ਤੁਸੀਂ ਕਹਿ ਦੋ ਉਨਾ ਆ ਰਿਹਾ ਸੀ।
ਮੈਂ ਇਸ ਮੌਕੇ ਦੇ ਉੱਤੇ ਸਰਹੰਦ ਦੇ ਫਤਿਹਗੜ੍ਹ ਸਾਹਿਬ ਦੇ ਨਿਵਾਸੀਆਂ ਨੂੰ ਵੀ ਇਸ ਗੱਲ ਦੇ ਉਹਨਾਂ ਨਾਲ ਖੁਸ਼ੀ ਸਾਂਝੀ ਕਰਦਾ, ਖੁਸ਼ੀ ਜ਼ਾਹਰ ਵੀ ਕਰਦਾ ਕਿ ਮੁੱਖ ਮੰਤਰੀ ਪੰਜਾਬ ਨੇ ਉਹਨਾਂ ਦੀ ਮੰਗ ਦੇ ਉੱਤੇ ਤੁਰੰਤ ਫੈਸਲਾ ਲਿਆ।
ਫਿਰ ਇਹਨਾਂ ਨੇ ਆਹ ਡੰਪ ਦਾ ਅੱਜ ਕਹਿਣ ਦਾ ਮਤਲਬ ਉਪਰਾਲਾ ਕਰਿਆ। ਇਹ ਅਸੀਂ ਖੁਸ਼ੀ ਦੀ ਲਹਿਰ ਹੈ। ਅਸੀਂ ਸਰਦਾਰ ਭਗਵਾਨ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਦੇ ਬਹੁਤ ਧੰਨਵਾਦ ਹਾਂ।
ਧੰਨਵਾਦ ਜੀ, ਤੁਸੀਂ ਸਾਰੇ ਮੇਰੇ ਨਿੱਕੇ ਜਿਹੇ ਸੱਦੇ ਦੇ ਉੱਤੇ ਇੱਥੇ ਵਿਸ਼ੇਸ਼ ਤੌਰ ਤੇ ਪਹੁੰਚੇ ਹੋ। ਇਸ ਗੰਦਗੀ ਦੇ ਢੇਰ ਦੇ ਉੱਤੇ ਖੜਨ ਦਾ ਮੇਰਾ ਵਿਸ਼ੇਸ਼ ਮਕਸਦ ਇਹ ਸੀਗਾ ਕਿ ਮੇਰੇ ਸ਼ਹਿਰ ਦੇ ਮੱਥੇ ਦੇ ਉੱਤੇ ਬੜਾ ਵੱਡਾ ਕਲੰਕ ਸੀ ਇਹ ਸਰਹੰਦ ਫਤਿਹਗੜ੍ਹ ਸਾਹਿਬ ਦੇ, ਜਿਹੜਾ ਪਿਛਲੀ ਸਰਕਾਰ ਨੇ ਇੱਥੇ ਡੰਪ ਲਾਉਣ ਦਾ, ਕੂੜੇ ਦਾ ਡੰਪ ਸੀ ਜਿਹੜਾ ਸਾਰੇ ਸ਼ਹਿਰ ਦੀ ਗੰਦਗੀ ਇੱਥੇ ਸਿੱਟੀ ਜਾਂਦੀ ਸੀ। ਇਹ ਰਸਤਾ ਕਿਉਂਕਿ ਹਸਪੀਟਲ ਨੂੰ ਵੀ ਜਾਂਦਾ, ਸਿਵਲ ਹਸਪੀਟਲ ਨੂੰ ਵੀ, ਅਸਲ ਜਿਹੜਾ ਸਰਹੰਦ ਸ਼ਹਿਰ ਹੈ, ਪੁਰਾਣੀ ਸਰਹੰਦ ਜਿਹਨੂੰ ਕਿਹਾ ਜਾਂਦਾ, ਉਧਰ ਨੂੰ ਵੀ ਜਾਂਦਾ ਤੇ ਫਤਿਹਗੜ੍ਹ ਸਾਹਿਬ ਜਿਹੜਾ ਸ਼ਹੀਦਾਂ ਦੀ ਧਰਤੀ ਗੁਰਦੁਆਰਾ ਸਾਹਿਬ ਹੈ ਉਹਨੂੰ ਵੀ ਜਾਂਦਾ। ਤੇ ਬੜੀ ਮੁਸ਼ਕਲ ਸੀਗੀ, ਬੜੇ ਲੰਬੇ ਸਮੇਂ ਤੋਂ ਅਸੀਂ ਕੋਸ਼ਿਸ਼ ਕਰ ਰਹੇ ਸੀ ਕਿਉਂਕਿ ਨਗਰ ਕੌਂਸਲ ਦੇ ਉੱਤੇ ਦੂਜੀ ਪਾਰਟੀ ਜਿਹੜੀ ਆ ਉਹਨਾਂ ਦਾ ਜਿਹੜੇ ਬੰਦੇ ਜਿੱਤੇ ਹੋਏ ਸੀਗੇ, ਇਸ ਕਰਕੇ ਥੋੜੀ ਸਾਨੂੰ ਮੁਸ਼ਕਲ ਪੇਸ਼ ਆ ਰਹੀ ਸੀ। ਮੁੱਖ ਮੰਤਰੀ ਪੰਜਾਬ ਪਿੱਛੇ ਸਰਹੰਦ ਰੇਲਵੇ ਸਟੇਸ਼ਨ ਤੇ ਆਏ ਸੀਗੇ, ਉਦੋਂ ਮੇਰੇ ਵੱਲੋਂ ਲਿਖਤੀ ਤੌਰ ਤੇ ਵਿਸ਼ੇਸ਼ ਬੇਨਤੀ ਕੀਤੀ ਗਈ ਸੀ ਉਹਨਾਂ ਨੂੰ, ਤੇ ਅੱਜ ਬੂਰ ਪਿਆ। ਇਸ ਡੰਪ ਨੂੰ ਇੱਥੋਂ ਹਟਾਉਣ ਦਾ ਫੈਸਲਾ punjab sarkar ਨੇ ਲੈ ਲਿਆ ਤੇ punjab sarkar ਨੇ ਤੁਰੰਤ ਫੈਸਲਾ ਕੀਤਾ ਕਿ ਇਹਦੀ ਸਫਾਈ ਵੀ ਛੇਤੀ ਕਰਕੇ ਤੇ ਬਿਲਕੁਲ ਬਹੁਤ ਵਧੀਆ ਸਾਫ਼ ਸੁਥਰੀ ਜਗ੍ਹਾ ਬਣਾਈ ਜਾਊਗੀ। ਮੈਂ ਇਸ ਮੌਕੇ ਦੇ ਉੱਤੇ ਸਰਹੰਦ ਦੇ ਫਤਿਹਗੜ੍ਹ ਸਾਹਿਬ ਦੇ ਨਿਵਾਸੀਆਂ ਨੂੰ ਵੀ ਇਸ ਗੱਲ ਦੇ ਉਹਨਾਂ ਨਾਲ ਖੁਸ਼ੀ ਸਾਂਝੀ ਕਰਦਾ, ਖੁਸ਼ੀ ਜ਼ਾਹਰ ਵੀ ਕਰਦਾ ਕਿ ਮੁੱਖ ਮੰਤਰੀ ਪੰਜਾਬ ਨੇ ਉਹਨਾਂ ਦੀ ਮੰਗ ਦੇ ਉੱਤੇ ਤੁਰੰਤ ਫੈਸਲਾ ਲਿਆ, ਇੱਥੋਂ ਡੰਪ ਹਟਾ ਕੇ ਬਹਾਦਰਗੜ੍ਹ ਦੇ ਪਰਲੇ ਪਾਸੇ ਖੁੱਲੀ ਜਗ੍ਹਾ ਦੇ ਉੱਤੇ ਸਾਰਾ ਕੂੜਾ ਸਿੱਟਣ ਦਾ ਆਦੇਸ਼ ਦਿੱਤਾ। ਧੰਨਵਾਦ। ਕੀ ਹੋਈ
ਹਾਂਜੀ, ਮੱਕੀ ਤਾਂ ਹੀ ਚੱਕੀ ਜਾਊਗੀ ਹੁਣ ਚੱਕਤੀ।
ਸੋਢੀ ਸਾਹਿਬ, ਸ਼ਹਿਰ ਵਾਸੀਆਂ ਦੀ ਸਮੱਸਿਆ ਹੱਲ ਹੋਈ ਆ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਉਹ ਕਰਨਾ ਫਿਰ ਵੀ ਆਏ ਨੇ।
ਦੇਖੋ ਜੀ, ਪਹਿਲਾਂ ਤਾਂ ਇਹ ਸਾਰੇ ਸ਼ਹਿਰ ਵਾਸੀਆਂ ਨੂੰ ਮੁਬਾਰਕਬਾਦ, ਆਮ ਆਦਮੀ ਪਾਰਟੀ ਦੀ ਜਿੱਤ, ਆਮ ਆਦਮੀ ਪਾਰਟੀ CM ਪੰਜਾਬ ਮੁੱਖ ਮੰਤਰੀ ਦਾ ਵੀ ਬਹੁਤ ਧੰਨਵਾਦ, ਜਿਹਦੇ ਸੇਵਾ ਸਦਕਾ ਅੱਜ ਇੱਥੇ ਸ਼ਹਿਰ 'ਚ ਜੋ ਗੰਦਗੀ ਦਾ ਢੇਰ ਲੱਗਿਆ ਸੀ ਉਹ ਚੱਕਿਆ ਗਿਆ ਹੈ। ਤੇ ਸ਼ਹਿਰ ਵਾਸੀਆਂ ਨੂੰ ਵੀ ਅਸੀਂ ਇਹੀ ਨਾਲ ਨਾਲ ਅਪੀਲ ਕਰਾਂਗੇ ਵੀ ਦੇਖੋ, ਆਪਾਂ ਆਪਣੇ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣਾ। ਗੰਦਗੀ ਦੇ ਢੇਰ ਜਿਹੜੇ ਲੱਗੇ ਹੋਏ ਆ ਉਹ ਹਟਾਏ ਗਏ ਨੇ, ਅੱਜ ਡੰਪ ਚੱਕਿਆ ਗਿਆ ਤੇ ਇਹ ਸਾਡੀ ਆਮ ਪਾਰਟੀ ਲਈ, ਸਾਡੀ punjab sarkar ਲਈ ਬਹੁਤ ਵੱਡੀ ਜਿੱਤ ਹੈ ਤੇ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਇਹਦੀ ਮੁਬਾਰਕਬਾਦ ਦਿੰਦਾ।
ਵਧੀਆ ਫੈਸਲਾ।
ਮੇਰਾ ਨਾਮ ਰਣਧੀਰ ਸਿੰਘ ਜੀ।
ਕੀ ਸਮੱਸਿਆ ਆ ਰਹੀ ਸੀ ਤੁਹਾਨੂੰ ਜਿਹੜੀ ਹੱਲ ਹੋਈ ਹੈ?
ਇਹ ਸਮੱਸਿਆ ਜੀ ਕਈ ਸਾਲਾਂ ਤੋਂ ਚੱਲੀ ਆ ਰਹੀ ਸੀਗੀ। ਜਿਹੜਾ ਕੂੜੇ ਦਾ ਡੰਪ ਹੈ, ਇਹ ਸਰਹੰਦ ਸ਼ਹਿਰ, ਸਰਹੰਦ ਮੰਡੀ ਤੇ ਫਤਿਹਗੜ੍ਹ ਸਾਹਿਬ ਨੂੰ ਜਾਣ ਵਾਸਤੇ ਮੁਸ਼ਕਲ ਦਾ ਸਾਹਮਣਾ ਜਿੰਨਾ ਤੁਸੀਂ ਕਹਿ ਦੋ ਉਨਾ ਆ ਰਿਹਾ ਸੀਗਾ। ਇਸ ਦੇ ਬਾਅਦ ਪ੍ਰਧਾਨ ਜੀ ਨੂੰ, ਚੇਅਰਮੈਨ ਢਿੱਲੋਂ ਸਾਹਿਬ ਮਾਰਕੀਟ ਕਮੇਟੀ ਦੇ, ਇਹਨਾਂ ਨੂੰ ਬਥੇਰੇ ਐਪਲੀਕੇਸ਼ਨ ਦੱਸਣ ਤੋਂ ਬਾਵਜੂਦ ਫਿਰ ਇਹਨਾਂ ਨੇ ਆਹ ਡੰਪ ਦਾ ਅੱਜ ਕਹਿਣ ਦਾ ਮਤਲਬ ਉਪਰਾਲਾ ਕਰਿਆ। ਇਹ ਅਸੀਂ ਖੁਸ਼ੀ ਦੀ ਲਹਿਰ ਹੈ। ਅਸੀਂ ਸਰਦਾਰ ਭਗਵਾਨ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਦੇ ਬਹੁਤ ਧੰਨਵਾਦ ਹੈ।